Jalalabad ਗੋਲੀकांड ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ 20 ਅਣਪਛਾਤਿਆਂ ਦੇ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ। ਮਾਮਲਾ Jalalabad ਗੋਲੀकांਡ ਦਾ ਹੈ, ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਆਪ ਤੇ ਅਕਾਲੀ ਆਗੂ ਜਿਹੜੇ ਨੇ ਭਿੜੇ ਸਨ। ਸੋ ਅਕਾਲੀ ਆਗੂਆਂ ਨੇ ਗੋਲੀ ਚਲਾਈ ਹੈ, ਆਪ ਵਰਕਰਾਂ ਨੇ ਵੱਡੇ ਦੋਸ਼ ਲਾਏ ਨੇ। ਸੋ ਤੁਹਾਨੂੰ ਦੱਸ ਦਈਏ ਕਿ ਬੀਡੀਪੀਓ ਵੱਲੋਂ ਇਤਰਾਜ਼ ਪੱਤਰ ਮੰਗੇ ਗਏ ਸਨ ਤਾਂ ਉਦੋਂ ਇਹ ਮਾਮਲਾ ਜਿਹੜਾ ਆ ਗਰਮਾ ਜਾਂਦਾ ਹੈ। ਤੋਂ ਮਾਮਲਾ ਜੋ Jalalabad ਦੇ ਬੀਡੀਪੀਓ ਦਫ਼ਤਰ ਦਾ ਹੈ, ਜਿੱਥੇ ਸ਼ਨੀਵਾਰ ਦੇਰ ਸ਼ਾਮ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਵਿਵਾਦ ਹੋ ਜਾਂਦਾ ਹੈ ਤੇ ਇਸੇ ਦੌਰਾਨ ਫਾਇਰਿੰਗ ਦੀ ਵੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਅਕਾਲੀ ਆਗੂਆਂ ਤੇ ਗੋਲੀਬਾਰੀ ਕਰਨ ਦੇ ਦੋਸ਼ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਲਗਾਏ ਗਏ ਸਨ, ਤੋਂ ਇਸ ਦੌਰਾਨ ਜੋ ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਗੋਲੀ ਲੱਗਣ ਦੀ ਜਿਹੜੀ ਹੈ ਉਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਪੰਚਾਇਤੀ ਚੋਣਾਂ ਦੇ ਚੱਲਦਿਆਂ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਅਕਾਲੀ ਦਲ ਦੇ ਆਗੂ ਨੋਨੀ ਮਾਨ ਤੇ ਬੋਬੀ ਮਾਨ ਆਪਣੇ ਸਮਰਥਕਾਂ ਦੇ ਨਾਲ ਜੋ ਬੀਡੀਪੀਓ ਦਫ਼ਤਰ ਵਿੱਚ ਪਹੁੰਚਦੇ ਨੇ ਤਾਂ ਇਸੇ ਦੌਰਾਨ ਆਮ ਆਦਮੀ ਪਾਰਟੀ ਦੇ ਵਰਕਰ ਵੀ ਉੱਥੇ ਮੌਜੂਦ ਹੁੰਦੇ ਨੇ। ਸੋ ਮਾਮਲਾ ਜਿਹੜਾ ਆ ਪਿੰਡ ਮੁਹੰਦੇ ਵਾਲਾ ਜੋ ਸਰਪੰਚੀ ਨੂੰ ਲੈ ਕੇ ਇਹ ਜਿਹੜਾ ਮਾਹੌਲ ਗਰਮਾਇਆ ਜਾਂਦਾ ਹੈ, ਤਾਂ ਮਨਦੀਪ ਬਰਾੜ ਤੇ ਮਾਨ ਗਰੁੱਪ ਵੱਲੋਂ ਜਿਹੜੇ ਨੇ ਲੋਕ ਆਮੋ ਸਾਹਮਣੇ ਹੁੰਦੇ ਨੇ, ਕਿਸੇ ਗੱਲ ਨੂੰ ਲੈ ਕੇ ਜਿਹੜੀ ਹੈ ਬਹਿਸਬਾਜ਼ੀ ਹੁੰਦੀ ਹੈ ਤੇ ਉਹ ਜਿਹੜੀ ਬਹਿਸਬਾਜ਼ੀ ਹੈ ਵਿਵਾਦ ਬਣ ਜਾਂਦਾ ਹੈ ਤੇ ਆਪਸ ਦੇ ਵਿੱਚ ਜਿਹੜੇ ਆ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਜਿਸ ਨੂੰ ਤੋਂ ਬਾਅਦ ਜੋ ਗੱਲ ਕਾਫੀ ਵੱਧ ਜਾਂਦੀ ਹੈ, ਨੌਬਤ ਜਿਹੜੀ ਹੈ ਗੋਲੀਬਾਰੀ ਤੱਕ ਪਹੁੰਚ ਜਾਂਦੀ ਹੈ। ਤੋਂ ਵਿਧਾਇਕ ਗੋਲਡੀ ਬਰਾੜ ਨੇ ਦੱਸਿਆ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਗੋਲੀ ਚੱਲੀ ਹੈ। ਜਦੋਂ ਉਹ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਕਾਲੀ ਆਗੂ ਨੋਨੀ ਨੇ ਗੋਲੀ ਮਾਰੀ ਹੈ। ਤੋਂ ਅਕਾਲੀ ਆਗੂਆਂ ਤੇ ਗੋਲੀ ਚਲਾਉਣ ਦੇ ਜਿਹੜੇ ਨੇ ਉਹ ਵੱਡੇ ਦੋਸ਼ ਲੱਗ ਰਹੇ ਨੇ। ਤਾਂ ਇੱਥੇ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਸਿੱਧੇ ਤੌਰ ਤੇ ਜੋ ਕਿਹਾ ਜਾ ਰਿਹਾ ਹੈ ਕਿ ਅਕਾਲੀ ਤੇ ਕਾਂਗਰਸੀ ਜਿਹੜੇ ਨੇ ਉਹ Punjab ਦਾ ਮਾਹੌਲ ਖਰਾਬ ਕਰਨ ਤੇ ਲੱਗੇ ਹੋਏ ਨੇ। ਸੋ ਮਾਮਲਾ Jalalabad ਗੋਲੀकांਡ ਦੇ ਨਾਲ ਜੁੜਿਆ ਹੈ, ਜਿੱਥੇ ਪੁਲਿਸ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਆ ਆਗੂ ਜੋ ਅਕਾਲੀ ਦਲ ਦੇ ਆਗੂ ਨੋਨੀ ਮਾਨ ਤੇ ਬੋਬੀ ਮਾਨ ਜਿਹੜੇ ਨੇ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਪੁੱਜਦੇ ਨੇ ਤਾਂ ਉਹਨਾਂ ਤੇ ਜਿਹੜੀ ਹੈ ਗੋਲੀਬਾਰੀ ਕਰਨ ਦੇ ਜਿਹੜੇ ਨੇ ਇਲਜ਼ਾਮ ਲਗਾਏ ਜਾਂਦੇ ਨੇ। ਸੋ ਮਾਮਲਾ ਪੰਚਾਇਤੀ ਚੋਣਾਂ ਦਾ ਆ, ਜਿੱਥੇ ਕਿ ਬੀਡੀਪੀਓ ਵੱਲੋਂ ਇਤਰਾਜ਼ ਪੱਤਰ ਮੰਗੇ ਗਏ ਸਨ। ਜਦੋਂ ਇਤਰਾਜ਼ ਪੱਤਰ ਦਾਖਲ ਕਰਨ ਲਈ ਆਮ ਆਦਮੀ ਪਾਰਟੀ ਦੇ ਵਰਕਰ ਤੇ ਅਕਾਲੀ ਵਰਕਰ ਉੱਥੇ ਮੌਜੂਦ ਹੁੰਦੇ ਨੇ ਤਾਂ ਇਸ ਕਿਸੇ ਗੱਲ ਨੂੰ ਲੈ ਕੇ ਜਿਹੜੀ ਹੈ ਉੱਥੇ ਤਲਖਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਜਿਹੜੇ ਆ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਜਿਹੜੀ ਹੈ ਵਿਵਾਦ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸੇ ਦੌਰਾਨ ਜਿਹੜੀ ਹੈ ਗੋਲੀ ਚੱਲਦੀ ਹੈ ਤੇ ਗੋਲੀ ਚੱਲਣ ਦੇ ਨਾਲ ਜੋ ਆਪ ਦਾ ਵਰਕਰ ਹੈ, ਪੰਚਾਇਤੀ ਵਰਕਰ, ਉਹ ਜਿਹੜਾ ਆ ਉਹ ਉੱਥੇ ਜ਼ਖਮੀ ਹੋ ਜਾਂਦਾ ਤੇ ਜ਼ਖਮੀ ਹੋਣ ਤੋਂ ਬਾਅਦ ਜਿਹੜਾ ਆ ਪੁਲਿਸ ਅੱਜ ਜਿਹੜੀ ਵੱਡੀ ਕਾਰਵਾਈ ਕਰਦੀ ਹੈ, ਕੁਝ ਧਾਰਾਵਾਂ ਦੇ ਹੇਠ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਸੋ Jalalabad ਜੋ ਗੋਲੀकांड ਹੋਇਆ, ਉਸ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਅਣਪਛਾਤੇ ਵਿਅਕਤੀਆਂ ਦੇ ਖਿਲਾਫ, ਯਾਨੀ 20 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਮਾਮਲਾ ਪੰਚਾਇਤੀ ਚੋਣਾਂ ਨੂੰ ਲੈ ਕੇ ਜੁੜਿਆ ਹੈ, ਪੰਚਾਇਤੀ ਚੋਣਾਂ ਦੇ ਮਹਾਨ ਸੰਗਰਾਮ ਨੂੰ ਲੈ ਕੇ ਜੁੜਿਆ। ਪੰਚਾਇਤੀ ਚੋਣਾਂ ਜੋ ਹੋ ਰਹੀਆਂ ਨੇ, ਵੱਖ-ਵੱਖ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਇੱਕ Jalalabad ਗੋਲੀकांड ਦੇ ਨਾਲ ਜੁੜਿਆ ਇਹ ਮਾਮਲਾ ਹੈ। ਵੱਡੀ ਕਾਰਵਾਈ ਕੀਤੀ ਗਈ ਹੈ, ਪੁਲਿਸ ਵੱਲੋਂ ਵੀ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਸੋ ਆਪ ਵਰਕਰਾਂ ਨੇ ਕਾਂਗਰਸੀ ਤੇ ਅਕਾਲੀ ਆਗੂਆਂ ਤੇ ਵੱਡੇ ਦੋਸ਼ ਲਗਾਏ ਨੇ, ਕਿਹਾ ਕਿ Punjab ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ।